ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਚੌਂਹਠਵੇਂ ਜਨਮ ਪ੍ਰਕਾਸ਼ ਦਿਵਸ ਨੂੰ ਸਮਰਪਿਤ, ਜੋ ਹਰ ਸਾਲ ਜ਼ਿਲ੍ਹਾ ਅੰਮ੍ਰਿਤਸਰ ਦੀ ਸੰਗਤ ਵੱਲੋਂ ਇਹ ਅੰਮ੍ਰਿਤਸਰ ਦੇ ਮੁੱਖ ਗੇਟ ਗੋਲਡਨ ਗੇਟ ਤੋਂ ਹਰ ਸਾਲ ਹੀ ਵੱਡਾ ਜਥਾ ਬਾਬਾ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਨੂੰ ਰਵਾਨਾ ਹੁੰਦਾ ਹੈ। ਸੋ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਇਕੱਤਰ ਹੋ ਰਹੀਆਂ ਹੈ। ਸਾਢੇ ਕੁ ਅੱਠ ਵਜੇ ਤੱਕ ਚਾਲਾ ਹੋਊਗਾ, ਜਿਸ ਤੋਂ ਆਪਣਾ ਰਵਾਨਾ ਕਰਨ ਵਾਸਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਭਜਨ ਸਿੰਘ ਜੀ ਈਟੀਓ, ਸਾਡੇ ਮਾਨਯੋਗ ਚੇਅਰਮੈਨ ਮਾਰਕੀਟ ਕਮੇਟੀ ਚੋਗਾਵਾਂ, ਸਾਰੇ ਹੀ ਇੱਥੇ ਆਪਣਾ ਜਥੇਬੰਦੀਆਂ ਦੇ ਸਾਡੇ ਟਰਸਟ ਵੱਲੋਂ ਬਾਬਾ ਜੀਵਨ ਸਿੰਘ ਸੰਸਥਾ ਰਣਜੀਤ ਐਵਨਿਊ ਅੰਮ੍ਰਿਤਸਰ, ਇਸੇ ਤਰ੍ਹਾਂ ਹੀ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਸਮਾਜਿਕ ਸੰਸਥਾਵਾਂ, ਸਾਰੀਆਂ ਇੱਥੇ ਇਕੱਠੀਆਂ ਹੋ ਕੇ ਅੱਜ ਇੱਥੋਂ ਅਰਦਾਸ ਕਰਕੇ ਬਾਬਾ ਜੀ ਦੇ ਜਨਮ ਦਿਵਸ ਨੂੰ ਮਨਾਉਣ ਵਾਸਤੇ ਅਨੰਦਪੁਰ ਸਾਹਿਬ ਨੂੰ ਚਾਲਾ ਪਾਉਣ ਲੱਗੇ ਆ, ਜਿੱਥੇ ਜਾ ਕੇ ਬਾਬਾ ਜੀ ਦੇ ਜਨਮ ਤੋਂ ਲੈ ਕੇ ਸ਼ਹੀਦੀ ਤੱਕ ਦਾ ਜਿਹੜਾ ਇਤਿਹਾਸ ਆ, ਉਹ ਸੁੰਦਰ ਦੀਵਾਨ ਹਾਲ ਦੇ ਵਿੱਚ ਦੀਵਾਨ ਸਜੇ ਹਨ। ਉਹਨਾਂ ਦੇ ਵਿੱਚ ਰਾਗੀ ਸਿੰਘ, ਢਾਡੀ ਜਥੇ, ਕਥਾਵਾਚਕ ਉਹਨਾਂ ਵੱਲੋਂ ਜਿਹੜਾ ਵਾ ਦਰਸਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਾਸਤੇ ਬਹੁਤ ਮਹਾਨ ਦਿਹਾੜਾ ਆ। ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਚੌਂਹਠਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸਾਡੇ ਦਸ਼ਮੇਸ਼ ਤਰਨਾ ਦਲ ਰੰਗੜੇ ਪੈਰ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੀ ਅਗਵਾਈ ਦੇ ਵਿੱਚ ਇਥੋਂ ਪੂਰਾ ਜਥਾ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾ ਰਿਹਾ ਹੈ। ਜਿਹੜੀ ਲਾਸ਼ਾਨੀ ਸ਼ਹਾਦਤ ਆ ਭਾਈ ਜੈਤਾ ਜੀ ਦੀ, ਇਹਨੂੰ ਇਤਿਹਾਸ ਹਮੇਸ਼ਾ ਯਾਦ ਰੱਖੂਗਾ, ਕਿਉਂਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਤੱਕ ਉਹਨਾਂ ਸਮਿਆਂ ਦੇ ਵਿੱਚ, ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ, ਜਦੋਂ ਮੁਗਲ ਹਕੂਮਤ ਦਾ ਖੌਫ ਸਾਰੇ ਪਾਸੇ ਫੈਲਿਆ ਹੋਇਆ ਸੀਗਾ, ਉਸ ਸਮੇਂ ਇਹੋ ਜਿਹੇ ਮਹਾਨ ਕਾਰਜ ਕਰਨਾ ਇੱਕ ਮੈਂ ਸਮਝਦਾ ਬਹੁਤ ਵੱਡੀ ਮਿਸਾਲ ਆ ਮਨੁੱਖਤਾ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਧਰਮ ਵਾਸਤੇ। ਸੋ ਅੱਜ ਉਹਨਾਂ ਦੇ ਤਿੰਨ ਸੌ ਚੌਂਹਠਵੇਂ ਜਨਮ ਦਿਹਾੜੇ ਦੇ ਮੌਕੇ ਮੈਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਵੀ ਆ, ਉਹਦੀ ਵੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ।
ਮੈਂ ਗੁਰੂ ਚਰਨਾਂ ਦੇ ਵਿੱਚ ਇਹੋ ਅਰਦਾਸ ਬੇਨਤੀ ਕਰਦਾ ਕਿ ਅੱਜ ਸਾਡਾ ਪੰਜਾਬ ਆ ਇੱਕ ਬੜੀ ਕੁਦਰਤੀ ਆਫਤ ਦੇ ਨਾਲ ਜੂਝ ਰਿਹਾ ਆ, ਸਾਰੇ ਪਾਸੇ ਹੜ੍ਹਾਂ ਦੀ ਮਾਰ ਆ, ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਕਿ ਉਹ ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਅਸੀਂ ਇਸ ਕੁਦਰਤੀ ਆਫਤ ਤੋਂ ਜਲਦ ਜਿਹੜਾ ਆ ਉਹ ਬਾਹਰ ਆਈਏ ਔਰ ਪੰਜਾਬ ਜਿਹੜਾ ਨਾਰਮਲ ਹਾਲਾਤਾਂ ਵੱਲ ਨੂੰ ਵਧੇ, ਕੁਦਰਤੀ ਆਫਤ ਦੇ ਪ੍ਰਭਾਵ ਜਿਹੜੇ ਨੇ ਉਹ ਘਟਣ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ ਕਲਿਆਣ, ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਪੰਜਾਬ ਦਾ ਸੇਵਾਦਾਰ ਆ। ਨਾਲ ਸਾਡੇ ਚੇਅਰਮੈਨ ਸਾਹਿਬ ਬਲਜੀਤ ਸਿੰਘ ਜੀ, ਸਾਬੀ ਵੀਰ ਜੀ, ਠੇਕੇਦਾਰ ਦਵਿੰਦਰ ਜੀ, ਬਿੱਟੂ ਭਾਜੀ, ਬਲਜੀਤ ਸਿੰਘ ਜੀ, ਗੋਰੀ ਭਲਵਾਨ ਜੀ ਤੇ ਬਾਬਾ ਹਰਜਿੰਦਰ ਸਿੰਘ ਜੀ, ਸਾਡੇ ਸਰਦਾਰ ਜੋ ਸਾਡੇ ਜੋ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਦੇ ਨਾਲ ਇਹ ਜਥੇ 'ਚ ਮੇਨ ਨੇ, ਇਹ ਸਾਡੇ ਨਾਲ ਬਾਬਾ ਜੀ ਖਲੋਤੇ ਨੇ। ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤਾਂ ਨੂੰ ਸਾਡੀ ਪੂਰੀ ਟੀਮ ਵੱਲੋਂ, ਜੇ ਕਿਸੇ ਵੀਰ ਦਾ ਨਾਂ ਰਹਿ ਗਿਆ ਹੋਵੇ ਤੇ ਸਮਾਂ ਦਾ ਜਾਚਕ ਆਂ, ਅੱਜ ਸਾਡੇ ਕੌਮੀ ਜਰਨੈਲ ਸੂਰਵੀਰ ਯੋਧੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਆਗਮਨ ਆਗਮਨ ਗੁਰਪੁਰਬ ਆ। ਸਮੁੱਚੀਆਂ ਹੀ ਨਾਨਕ ਲੇਵਾ ਸੰਗਤਾਂ ਨੂੰ, ਪੰਜਾਬ ਤੇ ਪੰਜਾਬੀਅਤ ਨਾਲ ਪਿਆਰ ਕਰਨ ਵਾਲੇ ਜਿੰਨੇ ਜੀ ਆ, ਸਭ ਨੂੰ ਦੇਸਾਂ ਵਿਦੇਸਾਂ 'ਚ ਅਤੇ ਆਪਣੇ ਭਾਰਤ ਦੇਸ਼ ਬੈਠੀਆਂ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀ ਆਪਣੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦੇ ਜੀ, ਲੱਖ ਲੱਖ ਵਧਾਈ ਹੋਵੇ। ਔਰ ਧੰਨਵਾਦ ਕਰਦੇ ਹਾਂਗੇ ਬਾਬਾ ਮੇਜਰ ਸਿੰਘ ਸੋਢੀ ਜੀ ਦਾ, ਜਿਨ੍ਹਾਂ ਨੇ ਸਾਡੀ ਕੌਮ ਨੂੰ ਇੱਕ ਸੁੱਤੀ ਹੋਈ ਨੂੰ ਜਗਾਇਆ ਵਾ, ਇੱਕ ਤਗੜਾ ਹੁੰਗਾਰਾ ਭਰਿਆ ਵਾ। ਜਿੱਥੇ ਵੀ ਕਿਤੇ ਕੋਈ ਸਮਾਂ ਹੁੰਦਾ ਵਾ ਤੇ ਇਹ ਜੀ ਗੱਲ ਉੱਠਦੀ ਹੈਗੀ ਕਿ ਬਾਬਾ ਜੀ ਦੇ ਇਤਿਹਾਸ ਨੂੰ ਕੋਈ ਛੇੜਛਾੜ ਕਰਦਾ, ਉੱਥੇ ਜਾ ਕੇ ਅੱਗੇ ਸੀਨਾ ਤਾਣ ਕੇ ਖਲੋਂਦੇ ਨੇ, ਬਾਬਾ ਜੀ ਦੇ ਇਤਿਹਾਸ ਦੀ ਰੱਖਿਆ ਕਰਦੇ ਨੇ, ਬਾਬਾ ਜੀ ਦੇ ਇਤਿਹਾਸ ਨੂੰ ਅੱਗੇ ਲੈ ਕੇ ਜਾਂਦੇ ਨੇ ਅਤੇ ਸਾਡੇ ਸਮਾਜ ਨੂੰ ਜਾਗਰਤ ਉਹਨਾਂ ਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਚੱਲਦੀਆਂ ਨੇ, ਸਾਡੇ ਮਜ਼੍ਹਬੀ ਸਿੰਘ ਕੌਮ ਜਾਂ ਹੋਰ ਵੀ ਭਾਈਚਾਰੇ, ਉਹ ਤਗੜੇ ਹੋ ਕੇ ਬਾਬਾ ਜੀ ਦੇ ਜੀਵਨ ਤੇ ਪਹਿਰਾ ਦਿੰਦੇ ਨੇ। ਇਹ ਵੇਖੋ ਬੜਾ ਵਡਭਾਗਾ ਦਿਨ ਆ, ਸਮੁੱਚੀਆਂ ਹੀ ਸੰਗਤਾਂ ਨੂੰ ਅੱਜ ਚਾਵਾਂ ਮਲਾਵਾਂ ਦੇ ਨਾਲ ਤਿਉਹਾਰ ਮਨਾਉਣਾ ਚਾਹੀਦਾ ਵਾ ਬਾਬਾ ਜੀ ਦਾ ਜਨਮ ਦਿਹਾੜਾ। ਜਿੱਦਾਂ ਹੋਰ ਗੁਰੂਆਂ ਪੀਰਾਂ ਸੰਤਾਂ ਭਗਤਾਂ ਦੇ ਆਗਮਨ ਗੁਰਪੁਰਬਾਂ ਤੇ ਦੀਪਮਾਲਾ ਹੁੰਦੀ ਹੈਗੀ, ਸਰਕਾਰ ਵੀ ਆਪਣੀ ਤਰਫ ਤੋਂ ਕਰਦੀ ਹੈਗੀ। ਅਸੀਂ ਪਿੱਛੇ ਬਾਬਾ ਜੀ ਨੇ ਛੁੱਟੀ ਦੀ ਮੰਗ ਕੀਤੀ ਸੀ, ਅਸੀਂ ਵੀ ਸੰਗਤਾਂ ਨੇ ਕੀਤੀ ਸੀ, ਲੇਕਿਨ ਪੰਜਾਬ ਸਰਕਾਰ ਨੇ ਨਹੀਂ ਕੀਤੀ। ਮਾਨ ਸਾਹਿਬ, ਸਾਲ ਤੁਹਾਡੇ ਕੋਲ ਇੱਕ ਰਹਿ ਗਿਆ, ਤੁਹਾਨੂੰ ਇੱਕ ਬੇਨਤੀ ਹੈਗੀ ਕਿ ਕਮ ਸੇ ਕਮ ਇਹ ਰੰਗਰੇਟਿਆਂ ਦੇ ਹੱਕ 'ਚ ਇੱਕ ਚੰਗਾ ਕੰਮ ਜ਼ਰੂਰ ਕਰ ਦਿਓ। ਇੱਥੇ ਸਾਡੀ ਕੌਮ ਤੋਂ ਮੰਤਰੀ ਜਿਹੜੇ ਈਟੀਓ ਸਾਹਿਬ ਉਹ ਵੀ ਹੋ ਗਏ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਕੈਬਨਿਟ ਦਾ ਹਿੱਸਾ, ਕਮ ਸੇ ਤੁਸੀਂ ਜ਼ਰੂਰ ਆਪਣੇ ਸਮਾਜ ਦੀ ਆਵਾਜ਼ ਉਠਾਓ, ਬਾਬਾ ਜੀ ਦੇ ਜਨਮ ਦਿਹਾੜੇ ਦੀ ਛੁੱਟੀ ਜਿਹੜੀ ਲਾਗੂ ਕਰਾਓ। ਉਹ ਨਾਲ ਹੀ ਇਹ ਬੜਾ ਵਡਭਾਗਾ ਦਿਨ ਸਾਰੇ ਇਸੇ ਤਰ੍ਹਾਂ ਰਲ ਮਿਲ ਕੇ ਮਨਾਉਂਦੇ ਰਹਿਣ। ਤੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ ਕਿ ਜੇ ਬਾਬਾ ਜੀਵਨ ਸਿੰਘ ਜੀ ਦਿੱਲੀਓਂ ਸੀਸ ਨਾ ਲਿਆਉਂਦੇ, ਹਿੰਦੂ ਮੱਥੇ ਤਿਲਕ ਨਾ ਲਗਾਉਂਦੇ, ਸਿੱਖ ਮੁੱਛ ਖੜੀ ਨਾ ਕਰ ਪੈਂਦੇ, ਕਿਉਂਕਿ ਇਹ ਇਤਿਹਾਸ ਹੈਗਾ ਕਿ ਬਾਬਾ ਜੀਵਨ ਸਿੰਘ ਨੇ ਕਿਹੜੀਆਂ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਗੁਰੂ ਸਾਹਿਬ ਨੂੰ ਬਾਬਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆ ਕੇ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ ਸੀ। ਆਪ ਸਭ ਜਾਣਦੇ ਜੇ। ਇਹ ਇਤਿਹਾਸ ਜਿੰਨੇ ਕੁ ਮੈਨੂੰ ਆਗਾ ਉਹਨਾਂ ਕੁ ਮੈਂ ਬੋਲਿਆ, ਬਾਕੀ ਇਹ ਸਮਾਂ ਬਹੁਤ ਹੈਗਾ, ਬਾਬਾ ਜੀ ਨੇ ਬਾਈਟ ਦੇਣੀ ਆ, ਬਾਕੀ ਬਾਬਾ ਨਿੰਦਰ ਸਿੰਘ ਜੀ ਆਪ ਜੀ ਨੂੰ ਬਾਈਟ ਦੇਣਗੇ। ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ? ਮੈਂ ਕਿਹਾ ਜੀ ਸੰਗਤਾਂ ਤੁਸੀਂ ਵੇਖ ਰਹੇ ਜੇ, ਉੱਤੇ ਇੰਦਰ ਵੀ ਖੁਸ਼ ਹੋ ਰਿਹਾ ਇੱਥੇ ਇਹਦੀ ਵਰਖਾ ਜੀ ਵੇਖ ਲਓ। ਸੰਗਤਾਂ ਸੰਗਤਾਂ ਦਾ ਹਰ ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣਾ ਬਾਬਾ ਜੀ ਦੀ ਅਗਵਾਈ ਹੇਠ ਔਰ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਾਣਾ। ਜੋ ਜੈਕਾਰਾ ਲਾਵੇ ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ। ਦਾ ਛੋਟਾ ਬੱਚਾ ਗਗਨਪ੍ਰੀਤ ਸਿੰਘ ਜੀ ਯੂਕੇ ਤੋਂ ਬਾਬਾ ਜੀ ਦੇ ਆਗਮਨ ਗੁਰਪੁਰਬ ਦੀ ਬਾਬਾ ਜੀਵਨ ਸਿੰਘ ਜੀ ਦੀ ਸਮੁੱਚੇ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇ ਰਹੇ ਨੇ ਔਰ ਉਹ ਪੂਰੇ ਪਰਿਵਾਰ ਨੂੰ, ਸੰਗਤਾਂ ਨੂੰ ਵਧਾਈ, ਨਾਲ ਜਿੰਨੇ ਦੇਸ਼ਾਂ ਵਿਦੇਸ਼ਾਂ ਬੈਠੀਆਂ ਸੰਗਤਾਂ ਉਹਨਾਂ ਸਾਰਿਆਂ ਨੂੰ ਹੀ ਸਾਡੇ ਪੰਜਾਬੀਆਂ ਨੂੰ ਵੀ ਬਹੁਤ ਬਹੁਤ ਬਾਬਾ ਜੀ ਜਨਮ ਦਿਹਾੜੇ ਵਧਾਈ ਹੋਵੇ ਔਰ ਆਸ ਕਰਦੇ ਹਾਂਗੇ ਕਿ ਗਗਨਪ੍ਰੀਤ ਸਿੰਘ ਜੀ ਇਸੇ ਤਰ੍ਹਾਂ ਯੂਕੇ ਚੜ੍ਹਦੀ ਕਲਾ ਰਹਿਣਗੇ ਤੇ ਬਾਬਾ ਜੀ ਦੇ ਜਨਮ ਦਿਹਾੜਿਆਂ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਜਾਣਦੇ ਹੋ ਆਪ ਜੀ ਸਾਧ ਸੰਗਤ ਕਿ ਅੱਜ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਤੇ ਰੰਗਰੇਟਾ ਫੌਜ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਸਾਰੀਆਂ ਸੰਗਤਾਂ ਰਲ ਮਿਲ ਕੇ ਜਿਹੜੇ ਆ ਵਾ ਮਨਾ ਰਹੀਆਂ ਨੇ। ਤੇ ਇਸ ਜੋ ਆਪਾਂ ਗੋਲਡਨ ਗੇਟ ਦੇ ਲਾਗੇ ਖੜੇ ਆ, ਇੱਥੇ ਭਾਈ ਬਲਜੀਤ ਸਿੰਘ ਜੀ ਹੋਰੀ ਚੇਅਰਮੈਨ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ, ਕਿਉਂਕਿ ਆਪਣੇ ਕੋਲ ਨਾਂ ਲੈਂਦੇ ਆ ਤੇ ਸਮਾਂ ਜ਼ਿਆਦਾ ਲੱਗ ਜਾਣਾ, ਤੇ ਮੈਂ ਉਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਜਿੱਥੇ ਆਪਾਂ ਨੂੰ ਕੌਮ ਦੇ ਜਰਨੈਲ ਚੰਗੇ ਮਿਲੇ ਆ ਨਾ, ਜੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਜਿਸ ਤਰ੍ਹਾਂ ਕੌਮ ਨੂੰ ਉਹ ਚੰਗੇ ਤੇ ਵਧੀਆ ਮਿਲੇ ਨੇ ਕੌਮ ਨੂੰ ਜਰਨੈਲ ਕੌਮ ਦੇ, ਉਸੇ ਹੀ ਤਰ੍ਹਾਂ ਅਗਾੜੀ ਮਹਾਰਾਜ ਨੇ ਕਿਰਪਾ ਕੀਤੀ ਹੈ ਜਿਹੜੇ ਅਗਾੜੀ ਕੌਮ ਦੇ ਨਿੱਕੇ ਨਿੱਕੇ ਜਿਸ ਤਰ੍ਹਾਂ ਅਹੁਦੇਦਾਰ ਅਹੁਦੇ ਸਿੰਘ ਆ, ਉਹ ਵੀ ਬੜੀ ਚੜ੍ਹਦੀ ਕਲਾ ਵਾਲੇ ਮਿਲੇ ਆ। ਕਿਉਂਕਿ ਜੇ ਮਹਾਂਪੁਰਸ਼ ਚੰਗੇ ਆ ਤੇ ਜੇ ਅਗਾੜੀ ਸੰਗਤ ਨਾ ਮਤਲਬ ਉਤਸ਼ਾਹ ਵਾਲੀ ਹੋਵੇ, ਮਤਲਬ ਸਾਥ ਨਾ ਦੇਣ ਵਾਲੀ ਹੋਵੇ, ਜਿਸ ਤਰ੍ਹਾਂ ਪਹਿਲਾਂ ਜਾਣਦੇ ਹੋ ਕਿ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦੀਆਂ ਮਤਲਬ ਕਮਜ਼ੋਰੀਆਂ ਸੀ, ਕਮੀਆਂ ਸੀ, ਇਹਨਾਂ ਦੇ ਸਿਰ ਮੁੰਨੇ ਜਾਂਦੇ, ਸਿਰ ਮੁੰਨੇ ਹੁੰਦੇ ਸੀ ਤੇ ਇੱਧਰ ਰੰਗਰੇਟਿਆਂ ਦਾ ਪਤਾ ਨਹੀਂ ਕਿ ਰੰਗਰੇਟੇ ਕੌਣ ਹੁੰਦੇ ਆ। ਅਸਲ ਮੈਂ ਤੁਹਾਨੂੰ ਦੱਸ ਦੇਵਾਂ ਅੱਜ ਮਜ਼ਹਬੀ ਦਾ ਮਤਲਬ ਵੀ ਤੇ ਰੰਗਰੇਟਿਆਂ ਦਾ ਮਤਲਬ ਵੀ, ਕਿਉਂਕਿ ਦਸਵੇਂ ਪਾਤਸ਼ਾਹ ਦੇ ਮੁੱਖ ਵਾਕ ਤੋਂ ਮੁੱਖ ਵਾਕ ਦਸਵੀਂ ਪਾਤਸ਼ਾਹ ਦੇ ਉਹਨਾਂ ਨੇ ਬਚਨ ਕਿਹਾ ਕਿ ਹਮ ਹੈ ਮਜ਼ਹਬੀ ਮਜ਼ਹਬ ਹਮਾਰਾ।
ਹਿੰਦੂ ਤੁਰਕ ਦੋਨਾਂ ਤੋਂ ਨਿਆਰਾ, ਕਿਉਂਕਿ ਉਹ ਮਜ਼ਹਬ ਆ ਜਿਹਦੇ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਜਿਹੜਾ ਦੀਨ ਧਰਮ ਤੇ ਮਜ਼ਹਬ ਦੇ ਵਿੱਚ ਪੱਕਾ ਉਹਨੂੰ ਮਜ਼ਹਬੀ ਸਿੱਖ ਕਿਹਾ ਜਾਂਦਾ। ਸਾਧ ਸੰਗਤ ਜੀ, ਤੇ ਸਿੰਘ ਜਿਹੜਾ ਖਿਤਾਬ ਮਿਲਿਆ ਵਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਸੰਚਾਰ ਕਰਾ ਕੇ ਫੇਰ ਤੇ ਜਿਹੜੇ ਆਪਣਾ ਰੰਗਰੇਟਾ ਰੰਗਰੇਟਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਭਾਈ ਜੈਤਾ ਜੀ ਉਹਨਾਂ ਦਾ ਨਾਂ ਸੀ ਉਸ ਵੇਲੇ, ਬਾਬਾ ਜੀਵਨ ਸਿੰਘ ਜੀ ਨੇ ਜਦੋਂ ਦਿੱਲੀੋਂ ਸੀਸ ਲਿਆਂਦਾ ਆਪਣੀ ਛਾਤੀ ਦੇ ਨਾਲ ਲਾ ਕੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ। ਇੱਕ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਛਾਤੀ ਦੇ ਨਾਲ ਲਾਇਆ ਤੇ ਇੱਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਛਾਤੀ ਨਾਲ ਲਾਇਆ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ, ਉਹਨਾਂ ਨੂੰ ਛੀਨਾ ਕਿਹਾ ਜਾਂਦਾ। ਇਸੇ ਹੀ ਤਰ੍ਹਾਂ ਇਹਨਾਂ ਨੂੰ ਰੰਗਰੇਟਾ ਕਿਹਾ ਜਾਂਦਾ, ਜਿਹੜਾ ਰੰਗ ਦੇ ਵਿੱਚ ਰੰਗਿਆ ਪੂਰੇ, ਮਤਲਬ ਜਿਹੜਾ ਜੋ ਕੁਝ ਗੁਰੂ ਸਾਹਿਬ ਦੀ ਕਿਰਪਾ ਜਿਹੜੀ ਹੋਣੀ ਚਾਹੀਦੀ ਉਹਨਾਂ ਤੇ ਪੂਰੀ ਹੀ। ਤੇ ਸਾਧ ਸੰਗਤ ਜੀ, ਇਸ ਕਰਕੇ ਮੈਂ ਬੇਨਤੀ ਕਰਦਾ ਸਾਧ ਸੰਗਤ ਨੂੰ ਵੀ ਆਪਣਾ ਅੱਜ ਬਹੁਤ ਖੁਸ਼ੀ ਦਾ ਮਾਹੌਲ ਆ, ਮਹਾਰਾਜ ਚੜ੍ਹਦੀ ਕਲਾ ਕਰੇ। ਉਹ ਨਾਲ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਸੰਗਤ ਨੂੰ ਕਿ ਜਿਸ ਤਰ੍ਹਾਂ ਆਪ ਜੀ ਜਾਣਦੇ ਹੋ ਕਿ ਹੜ੍ਹ ਪੀੜਤ ਦੇ ਵਿੱਚ ਆਪਣੇ ਜਿਹੜੇ ਭੈਣ ਭਰਾ ਬੱਚੇ ਸਾਡੇ ਨਿੱਕੇ ਨਿੱਕੇ, ਆਪਾਂ ਥੋੜਾ ਜਿਹਾ ਉਹਨਾਂ ਵੱਲ ਵੀ ਖਿਆਲ ਮਾਰਨਾ, ਕਿਉਂਕਿ ਸੇਵਾ ਦਾ ਸੇਵਾ ਕਰਨ ਵਾਲੇ ਮੇਰੇ ਵੀਰ ਬਹੁਤ ਜ਼ਿਆਦੇ ਆ, ਸੇਵਾ ਬਹੁਤ ਜ਼ਿਆਦੀ ਹੋ ਰਹੀ ਆ। ਬਾਕੀ ਮੈਂ ਇੱਕ ਬੇਨਤੀ ਕਰ ਦੇਵਾਂ, ਘਰਾਂ ਦੇ ਵਿੱਚ ਜਾ ਕੇ ਜ਼ਰੂਰ ਸੇਵਾ ਕਰਕੇ ਜਿਹੜੀ ਤੁਸੀਂ ਰਸਤ ਬਸਤ ਦੇਣੀ ਚਾਹੁੰਦੇ ਹੋ ਉਹ ਦੇ ਕੇ ਆਇਆ ਕਰੋ, ਕਿਉਂਕਿ ਕਈਆਂ ਥਾਵਾਂ ਦੇ ਉੱਤੇ ਜ਼ਿਆਦੀ ਲੱਥੀ ਜਾਂਦੀ ਆ, ਕਈਆਂ ਥਾਵਾਂ ਦੇ ਉੱਤੇ ਮਤਲਬ ਜਿਹੜੀ ਆ ਬਿਲਕੁਲ ਜਾਂਦੀ ਨਹੀਂ, ਕਿਉਂਕਿ ਦਾਸ ਖੁਦ ਜਾ ਨੇ ਵੇਖਿਆ ਮਾਹੌਲ ਵੇਖ ਕੇ ਫਿਰ ਆਪਾਂ ਵੇਖਿਆ ਵੀ ਕਿੱਧਰ ਕਿੱਧਰ ਚਾਹੀਦੀ ਆ। ਤੇ ਸਾਧ ਸੰਗਤ ਜੀ, ਉਹਨਾਂ ਘਰਾਂ ਦੇ ਵਿੱਚ ਨਹੀਂ ਪਹੁੰਚਦੀ। ਮੇਰੀ ਬੇਨਤੀ ਆ ਜਿਹੜੇ ਵੀ ਦਾਨੀ ਸੱਜਣ ਜਾਂਦੇ ਆ, ਇਹ ਚੀਜ਼ ਵੱਲ ਧਿਆਨ ਰੱਖਿਆ ਕਰੋ, ਘਰੋਂ ਘਰੀ ਜਾ ਕੇ ਸਰਵਾ ਕਰਕੇ ਫੇਰ ਦਿਆ ਕਰੋ ਜੀ। ਬਾਕੀ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਉਹਨਾਂ ਦਾ ਮੈਂ ਫੇਰ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਇਹਨਾਂ ਨੇ ਗੋਲਡਨ ਇੱਥੇ ਜਿਹੜਾ ਚਾਲਾ ਮਾਰਨਾ, ਇੱਥੇ ਬਹੁਤ ਜ਼ਿਆਦਾ ਵਧੀਆ ਤਿਆਰੀ ਆ, ਨਾਸ਼ਤਾ ਸੰਗਤ ਨੂੰ ਕਰਵਾ ਦਿੱਤਾ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਚੌਂਹਠਵਾਂ ਜਨਮ ਦਿਹਾੜਾ ਸ੍ਰੀ ਅਨੰਦਪੁਰ ਸਾਹਿਬ ਮਨਾ ਰਹੇ ਆ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਾ ਬਿੱਟੂਨਾਥ ਵਾਲਮੀਕ ਚੇਅਰਮੈਨ ਸਾਡੇ ਵੱਲੋਂ ਸੰਤ ਸੰਤ ਮਲਕੀਤਨਾਥ ਅਤੇ ਸੰਤ ਗਿਰਧਾਰੀਨਾਥ ਮਹਾਰਾਜ ਵੱਲੋਂ ਬਾਬੇ ਮੇਜਰ ਸਿੰਘ ਨੂੰ ਅਮਰ ਸਿੰਘ ਬਾਬੇ ਜੀਵਨ ਸਿੰਘ ਦੀਆਂ ਲੱਖ ਲੱਖ ਵਧਾਈਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਧੰਨ ਧੰਨ ਬਾਬਾ ਜੀਵਨ ਸਿੰਘ ਦਾ ਤਿੰਨ ਸੌ ਚੌਂਹਠਵਾਂ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਅਕਾਲ ਆਪਣਾ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ, ਜੋ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੇਠ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਸਭ ਸੰਗਤਾਂ ਨਿਊ ਅੰਮ੍ਰਿਤਸਰ ਇਕੱਠੀਆਂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਰਹੀਆਂ ਨੇ। ਉੱਥੇ ਬੜੇ ਧੂਮਧਾਮ ਦੇ ਨਾਲ ਸਾਰੀ ਦਿਹਾੜੀ ਸਤਸੰਗ ਚੱਲਣਗੇ, ਕੀਰਤਨ ਚੱਲਣਗੇ।
ਰਾਤ ਨੂੰ ਆਤਿਸ਼ਬਾਜ਼ੀ ਕੀਤੀ ਜਾਏਗੀ, ਬਹੁਤ ਵੱਡੇ ਪੱਧਰ ਤੇ ਜਨਮ ਦਿਹਾੜਾ ਮਨਾਇਆ ਜਾਏਗਾ। ਸੋ ਮੈਂ ਦਸ਼ਮੇਸ਼ ਤਰਨਾ ਦਲ ਦੇ ਚੇਅਰਮੈਨ ਜਸਵੀਰ ਸਿੰਘ ਖਾਲਸਾ, ਮੇਰੇ ਨਾਲ ਜਗਰਾਜ ਸਿੰਘ ਜੀ ਖਾਲਸਾ, ਰਣਜੀਤ ਸਿੰਘ ਜੀ ਖਾਲਸਾ, ਕੁਲਦੀਪ ਸਿੰਘ ਜੀ ਖਾਲਸਾ, ਕੁਲਵੰਤ ਸਿੰਘ ਜੀ, ਸਾਰੇ ਜਥੇਬੰਦੀਆਂ ਇਕੱਠੇ ਹੋ ਕੇ, ਬਾਬਾ ਕੁਲਵੰਤ ਸਿੰਘ ਜੀ ਛਿਹਾੜੇ ਵਾਲੇ ਜਥੇਦਾਰ ਸਾਹਿਬ, ਸਾਰੇ ਇਕੱਠੇ ਹੋ ਕੇ ਵੱਧ ਤੋਂ ਵੱਧ ਕਾਫਲਾ ਲੈ ਕੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਜਾ ਰਹੇ ਆ। ਸੋ ਸਮੂਹ ਸਾਧ ਸੰਗਤ ਨੂੰ ਬੇਨਤੀ ਆ, ਵੱਧ ਤੋਂ ਵੱਧ ਸੰਗਤਾਂ ਲੈ ਕੇ ਹੁੰਮ ਹੁਮਾ ਕੇ ਉੱਥੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿ।